The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਸਤਾਈ ਅਗਸਤ ਵੀਹ ਸੌ ਪੱਚੀ ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਭਾਦੋ ਮਹੀਨੇ ਦੀ ਬਾਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਆ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ। ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਆਰਜ਼ੀ ਕਾਮਿਆਂ ਦੇ ਉੱਤੇ, ਅ, ਜਿਨ੍ਹਾਂ ਦੀ ਗਿਣਤੀ ਤੇ ਕੰਜ਼ਰਵੇਟਿਵ ਆਗੂ ਪੀਅਰ ਪੋਲੀਅਵ ਨੂੰ ਕਾਫੀ ਇਤਰਾਜ਼ ਆ। ਉਹ ਕਹਿੰਦੇ ਵੀ ਇੱਥੋਂ ਦੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਇੱਕ ਬਿੱਲ ਜਿਹੜਾ ਨੋਵਾ ਸਕੋਸ਼ੀਆ ਦੀ ਵਿਧਾਨ ਸਭਾ 'ਚ ਆ ਰਿਹਾ, ਅ, ਜਿਹਦੇ ਉੱਤੇ ਸਾਰੇ ਅ, Canada ਵਾਸੀਆਂ ਨੂੰ ਉਮੀਦਾਂ ਨੇ ਕਿ ਸੋਸ਼ਲ ਮੀਡੀਆ ਦਾ ਪ੍ਰਭਾਵ ਜਿਹੜਾ ਬੱਚਿਆਂ ਦੇ ਗਲਤ ਪੈ ਰਿਹਾ, ਉਹਨੂੰ ਕਿਵੇਂ ਰੋਕਿਆ ਜਾਵੇ। ਇਸ ਦੇ ਨਾਲ ਹੀ ਆਪਾਂ ਇੱਕ ਅ, ਲਾਪਤਾ ਹਾਈਕਰ ਦੀ ਗੱਲ ਕਰਾਂਗੇ। ਇੱਕ Punjabi ਨੌਜਵਾਨ ਹਾਈਕ ਕਰਨ ਗਿਆ, ਪਹਾੜਾਂ 'ਚ ਲਾਪਤਾ ਹੋ ਗਿਆ ਸੀ, ਉਹਦੀ ਹੁਣ ਅ, ਲਾਸ਼ ਮਿਲੀ ਹੈ। ਤੇ ਅਮਰੀਕਾ ਦੇ ਵਿੱਚ ਅੱਜ ਇੱਕ ਹੋਰ ਸਮੂਹਿਕ ਗੋਲੀਬਾਰੀ ਕਾਂਡ ਹੋਇਆ, ਜਿਹਦੇ ਵਿੱਚ ਸਕੂਲ ਤੇ ਗੋਲੀਆਂ ਚਲਾਈਆਂ ਗਈਆਂ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਅਖੀਰ 'ਚ ਗੱਲਬਾਤ ਹੋਣੀ ਹੈ Punjab 'ਚ ਆਏ ਹੜ੍ਹਾਂ ਦੀ, ਜਿਹਦੀ ਮਾਰ ਦੋਵੇਂ Punjab ਝੱਲ ਰਹੇ ਆ। ਉੱਪਰ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਹਾਲਾਤ ਕਾਫੀ ਵਿਗੜੇ ਹੋਏ ਆ। ਅ, ਹਾਲਾਤ ਇਸ ਵੇਲੇ ਕੀ ਆ, ਇਹਦੇ ਬਾਰੇ ਆਪਾਂ ਚਰਚਾ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਪਿਛਲੇ ਦਹਾਕੇ ਦੌਰਾਨ ਬਹੁਤ ਵੱਡੀ ਗਿਣਤੀ 'ਚ ਟੈਂਪਰੇਰੀ ਫੋਰਨ ਵਰਕਰਸ, ਯਾਨੀ ਕਿ ਵਿਦੇਸ਼ਾਂ ਤੋਂ ਆਰਜ਼ੀ ਕਾਮੇ ਅ, ਮੰਗਾਏ ਗਏ ਆ। ਅ, ਬੀਤੀ ਲਿਬਰਲ ਸਰਕਾਰ ਦੇ ਵਿੱਚ ਇਹ ਦੌਰ ਜਿਹੜਾ ਆ ਕਾਫੀ ਪ੍ਰਚਲਿਤ ਹੋਇਆ, ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਆ। ਹੁਣ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਅਵ ਇਹਦੇ ਉੱਤੇ ਇਤਰਾਜ਼ ਕਰ ਰਹੇ ਆ। ਪੀਅਰ ਪੋਲੀਅਵ ਜਿਹੜੇ ਕਿ ਹਾਲ ਹੀ ਦੇ ਵਿੱਚ ਜ਼ਿਮਨੀ ਚੋਣ ਜਿੱਤ ਕੇ ਦੁਬਾਰਾ ਪਾਰਲੀਮੈਂਟ ਵਿੱਚ ਪਹੁੰਚੇ ਆ, ਉਹਨਾਂ ਨੇ ਅ, ਮੌਜੂਦਾ ਸਰਕਾਰ ਨੂੰ ਘੇਰਨਾ ਸ਼ੁਰੂ ਕੀਤਾ। ਉਹ ਕਹਿੰਦੇ ਮਾਰਕ ਕਾਰਨੀ ਦੀ ਸਰਕਾਰ ਜਿਹੜੀ ਇਸ ਸਾਲ ਵੀ ਰੈਕੋਰਡ ਨੰਬਰ ਦੇ ਵਿੱਚ ਆਰਜ਼ੀ ਕਾਮੇ ਲਿਆ ਰਹੀ ਹੈ, ਜਿਹਦੇ ਨਾਲ ਸਾਡੇ ਲੋਕਲ ਨੌਜਵਾਨਾਂ ਦੀਆਂ ਨੌਕਰੀਆਂ ਨੂੰ ਖਤਰਾ ਪੈਦਾ ਹੋ ਰਿਹਾ। ਉਹ ਕਹਿੰਦੇ ਵੀ ਅੰਕੜੇ ਦੱਸ ਰਹੇ ਆ ਅੰਕੜਾ ਵਿਭਾਗ ਦੇ ਕਿ ਨੌਜਵਾਨਾਂ ਦੇ ਵਿੱਚ ਬੇਰੁਜ਼ਗਾਰੀ ਦਰ ਸਾਢੇ ਚੌਦਾਂ ਫੀਸਦੀ ਤੋਂ ਟੱਪ ਚੁੱਕੀ ਹੈ। ਇਹ ਵੀਹ ਸੌ ਦਸ ਤੋਂ ਵੀ ਅ, ਜ਼ਿਆਦਾ ਹੈਗੀ ਆ ਤੇ ਇਹਦਾ ਕੋਈ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਤੇ ਦੂਜੇ ਪਾਸੇ Canada ਦੀ ਮਾਰਕ ਕਾਰਨੀ ਸਰਕਾਰ ਵੱਲੋਂ ਰਿਕਾਰਡ ਤੋੜ ਆਰਜ਼ੀ ਕਾਮੇ ਮੰਗਾਏ ਜਾ ਰਹੇ ਆ ਤੇ ਉਹਨਾਂ ਦੇ ਵਿੱਚ ਅ, ਕੋਈ ਵੀ ਜਿਹੜੀ ਆ ਅ, ਕਮੀ ਪੇਸ਼ੀ ਨਹੀਂ ਆ ਰਹੀ। ਸੋ ਇਹਦੇ ਨਾਲ ਯੂਥ ਅਨਇੰਪਲੋਇਮੈਂਟ, ਯਾਨੀ ਕਿ ਨੌਜਵਾਨਾਂ 'ਚ ਬੇਰੁਜ਼ਗਾਰੀ ਦਾ ਦੌਰ ਹੋਰ ਵਧੇਗਾ ਜੀ। ਉਹ ਕਹਿੰਦੇ ਇਹਦਾ ਨੁਕਸਾਨ ਹੀ ਨੁਕਸਾਨ। ਸੋ ਪੋਲੀਅਵ ਨੇ ਕਿਹਾ ਕਿ ਜਿਹੜਾ ਡਾਟਾ ਸਟੈਟਿਸਟਿਕਸ Canada ਦੇ ਵੱਲੋਂ ਜਾਰੀ ਕੀਤਾ ਗਿਆ ਆ, ਉਹ ਇਹ ਦੱਸ ਰਿਹਾ ਆ ਕਿ ਸਰਕਾਰ ਵੱਲੋਂ ਆਪਣੇ ਮਿੱਥੇ ਟੀਚੇ ਤੋਂ ਵੀ ਵੱਧ ਆਰਜ਼ੀ ਕਾਮੇ ਵਰਕ ਪਰਮਿਟ ਤੇ ਵਰਕ ਵੀਜ਼ੇ ਤੇ ਸੱਦੇ ਜਾ ਰਹੇ ਆ। ਪਰ ਇਮੀਗ੍ਰੇਸ਼ਨ ਵਿਭਾਗ ਨੇ Canada ਦੇ ਨੇ ਅ, ਪੀਅਰ ਪੋਲੀਅਵ ਦੇ ਇਸ ਬਿਆਨ ਨੂੰ ਰੱਦ ਕਰ ਦਿੱਤਾ। ਉਹ ਕਹਿੰਦੇ ਵੀ ਜਿਹੜੇ ਅੰਕੜੇ ਦੇਖ ਰਹੇ ਆ ਪੀਅਰ ਪੋਲੀਅਵ, ਉਹ ਸਹੀ ਨਹੀਂ ਹੈਗੇ। ਅ, ਸਹੀ ਅੰਕੜਿਆਂ ਦਾ ਵਰਣਨ ਉਹਨਾਂ ਨੇ ਕੀਤਾ। ਉਹ ਕਹਿੰਦੇ ਵੀ ਜਿਹੜਾ ਫੈਡਰਲ ਡਾਟਾ ਹੈਗਾ, ਉਹ ਇਹ ਸ਼ੋਅ ਕਰਦਾ ਆ ਕਿ ਇਸ ਵੇਲੇ ਬਿਆਸੀ ਹਜ਼ਾਰ ਟੈਂਪਰੇਰੀ ਫੋਰਨ ਵਰਕਰ ਜਿਹੜੇ ਆ ਉਹ ਨਵੇਂ ਆਏ ਆ। ਪਰ ਉਹ ਕਹਿੰਦੇ ਵੀ ਇਹਦੇ ਵਿੱਚ ਅ, ਜਿਹੜੀ ਗੱਲ ਇਹ ਇਹਦੇ ਵਿੱਚ ਪੁਰਾਣੇ ਵੀ ਰੀਨਿਊ ਕੀਤੇ ਗਏ ਆ ਤੇ ਨਵੇਂ ਵੀ ਕੀਤੇ ਗਏ ਆ। ਉਹ ਕਹਿੰਦੇ ਵੀ ਪਿਛਲੇ ਜਿਹੜੇ ਛੇ ਮਹੀਨੇ ਆ, ਇਹਨਾਂ ਦੇ ਵਿੱਚ ਸਿਰਫ ਬਾਹਰੋਂ ਜਿਹੜੇ ਨਵੇਂ ਆਏ ਆ ਉਹ ਅ, ਸਿਰਫ ਤੇਤੀ ਹਜ਼ਾਰ ਸੱਤ ਸੌ ਬਾਈ ਆਏ ਆ ਅ, ਤੇ ਇਸ ਕਰਕੇ ਜਿਹੜਾ ਡਾਟਾ ਆ ਗਲਤ ਤਰੀਕੇ ਨਾਲ ਪੜ੍ਹਿਆ ਜਾ ਰਿਹਾ। ਉਹ ਕਹਿੰਦੇ ਵੀ ਜਿਹੜੇ ਇੱਥੇ ਪਹਿਲਾਂ ਹੀ ਰਹਿ ਰਹੇ ਆ, ਉਹਨਾਂ ਦੇ ਵੀਜ਼ੇ ਰੀਨਿਊ ਕੀਤੇ ਗਏ ਆ, ਉਹ ਅੰਕੜਾ ਵੀ ਨਾਲ ਹੀ ਵਿੱਚ ਸ਼ੋ ਹੋ ਕੇ ਆ ਰਿਹਾ ਆ। ਸੋ ਨਵਾਂ ਜਿਹੜਾ ਅ, ਹੈਗਾ ਟੀਚਾ ਸਾਲ ਦਾ, ਉਹਦੇ ਨਾਲੋਂ ਲਗਭਗ ਹਜੇ ਪੰਜਾਹ ਫੀਸਦੀ ਤੋਂ ਵੀ ਘੱਟ ਟੈਂਪਰੇਰੀ ਫੋਰਨ ਵਰਕਰਸ ਜਿਹੜੇ ਆ ਇੱਥੇ ਉਹ ਸੱਦੇ ਗਏ ਆ ਟੈਂਪਰੇਰੀ ਫੋਰਨ ਵਰਕਰਸ ਪ੍ਰੋਗਰਾਮ ਦੇ ਅਧੀਨ। ਇਸੇ ਤਰੀਕੇ ਇੱਕ ਹੋਰ ਪ੍ਰੋਗਰਾਮ ਜਿਹੜਾ ਆ ਇਮੀਗ੍ਰੇਸ਼ਨ ਵਿਭਾਗ ਵੱਲੋਂ ਚਲਾਇਆ ਗਿਆ, ਉਹਦੇ ਵਿੱਚ ਜਿਹੜਾ ਕਿ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਉਹਨੂੰ ਕਿਹਾ ਜਾਂਦਾ, ਉਹਦੇ ਵਿੱਚੋਂ ਵੀ ਸਕਿਲਡ ਵਰਕਰ ਜਿਹੜੇ ਆ ਪੂਰੀ ਦੁਨੀਆ ਦੇ ਵਿੱਚੋਂ ਸੱਦੇ ਜਾਂਦੇ ਆ। ਉਹਦੇ ਬਾਰੇ ਵੀ ਉਹਨਾਂ ਨੇ ਇਹੀ ਗੱਲ ਕੀਤੀ ਆ ਕਿ ਜਿਹੜੇ ਅੰਕੜੇ ਪੀਅਰ ਪੋਲੀਅਵ ਪੇਸ਼ ਕਰ ਰਹੇ ਆ ਉਹ ਦਰੁਸਤ ਨਹੀਂ ਹੈਗੇ।
ਉਹਨਾਂ ਦੇ ਵਿੱਚ ਰੀਨਿਊਅਲ ਅਤੇ ਨਵੇਂ ਆਇਆਂ ਨੂੰ ਕੁੱਲ ਮਿਲਾ ਕੇ ਪੇਸ਼ ਕੀਤਾ ਜਾ ਰਿਹਾ, ਜਦੋਂ ਕਿ ਨਵੇਂ ਹਜੇ ਬਹੁਤ ਘੱਟ ਸੱਦੇ ਗਏ ਆ। ਜਿਹੜਾ ਅੰਕੜਾ ਉਹਨਾਂ ਦਾ ਅੱਧੇ ਸਾਲ ਦੇ ਵਿੱਚ ਪੂਰਾ ਹੋਣਾ ਚਾਹੀਦਾ ਸੀਗਾ, ਉਸ ਟੀਚੇ ਤੋਂ ਵੀ ਘੱਟ ਸੱਦੇ ਗਏ ਆ। ਜਦੋਂ ਕਿ ਪੀਅਰ ਪੋਲੀਐਵ ਇਹ ਕਹਿ ਰਹੇ ਆ ਕਿ ਜਿੰਨਾ ਟੀਚਾ ਸਾਰੇ ਸਾਲ ਦਾ ਸੀ, ਉਦੋਂ ਵੀ ਵੱਧ ਸੱਦ ਲਏ ਆ। ਉਹ ਕਹਿੰਦੇ ਉਹਨਾਂ ਨੂੰ ਇਹ ਭੁਲੇਖਾ ਤਾਂ ਲੱਗ ਰਿਹਾ ਕਿਉਂਕਿ ਉਹ ਜਿਹੜੇ ਰੀਨਿਊਅਲ ਨੇ, ਜਿਨ੍ਹਾਂ ਨੇ ਇੱਥੇ ਪਹਿਲਾਂ ਹੀ ਇਹਨਾਂ ਨੇ ਰਹਿੰਦਿਆਂ ਹੋਇਆਂ ਨੇ ਆਪਣੇ ਵਰਕ ਵੀਜ਼ੇ ਜਾਂ ਵਰਕ ਪਰਮਿਟ ਰੀਨਿਊ ਕਰਾਏ ਆ, ਉਹਨਾਂ ਦੀ ਗਿਣਤੀ ਵੀ ਵਿੱਚ ਕੀਤੀ ਜਾ ਰਹੀ ਆ। ਸੋ ਜਿਹੜਾ ਇਮੀਗ੍ਰੇਸ਼ਨ ਵਿਭਾਗ ਆ, ਉਹ ਇਹ ਕਹਿ ਰਿਹਾ ਕਿ ਹਾਲੇ ਇੰਨੇ ਟੈਂਪਰੇਰੀ ਫੋਰਨ ਵਰਕਰ ਨਹੀਂ ਆਏ ਜਿੰਨਾ ਕਿ ਸਾਡਾ ਟੀਚਾ ਆ, ਪਰ ਸਾਡਾ ਜਿਹੜਾ ਕੁੱਲ ਇਸ ਸਾਲ ਦਾ ਟੀਚਾ ਉਹ ਤਿੰਨ ਲੱਖ ਅਠਾਹਠ ਹਜ਼ਾਰ ਟੈਂਪਰੇਰੀ ਫੋਰਨ ਵਰਕਰ ਸਾਲ ਵੀਹ ਸੌ ਪੱਚੀ ਦੇ ਵਿੱਚ ਲਿਆਉਣ ਦਾ ਆ, ਜਿਹ ਤੋਂ ਹਜੇ ਪਿੱਛੇ ਚੱਲ ਰਹੇ ਆ। ਤੇ ਬਾਕੀ ਉਹ ਕਹਿੰਦੇ ਅਗਲੇ ਸਾਲ ਜਾਣੀ ਕਿ ਵੀਹ ਸੌ ਛੱਬੀ ਦੇ ਵਿੱਚ ਟੀਚਾ ਘੱਟ ਕੇ ਦੋ ਲੱਖ ਤੇ ਗਿਆਰਾਂ ਹਜ਼ਾਰ ਤੇ ਰਹਿ ਜਾਣਾ ਆ। ਅਸੀਂ ਟੈਂਪਰੇਰੀ ਫੋਰਨ ਵਰਕਰ ਹੋਰ ਘਟਾ ਦੇਣੇ ਆ, ਉਹਦੇ ਨਾਲ ਇੱਥੇ ਲੋਕਲ ਫਿਰ ਜੌਬਸ ਜਿਹੜੀਆਂ ਹੋਰ ਹੋ ਜਾਣਗੀਆਂ। ਸੋ ਕੁੱਲ ਮਿਲਾ ਕੇ ਜੀ ਬੇਰੁਜ਼ਗਾਰੀ ਦਾ ਆਲਮ ਆ Canada ਦੇ ਵਿੱਚ, ਜਿਸ ਹਿਸਾਬ ਦੇ ਨਾਲ ਇੱਕ ਅਣ ਐਲਾਨਿਆ ਮੰਦਵਾੜਾ ਚੱਲ ਰਿਹਾ ਆ। ਸਰਕਾਰ ਰਿਸੈਸ਼ਨ ਐਲਾਨ ਨਹੀਂ ਕਰ ਰਹੀ, ਪਰ ਹਾਲਾਤ ਜਿਹੜੇ ਰਿਸੈਸ਼ਨ ਤੋਂ ਵੀ ਭੈੜੇ ਆ। ਉਹਦੇ ਵਿੱਚ ਲੋਕਾਂ ਨੂੰ ਇਹ ਲੱਗ ਰਿਹਾ ਕਿ ਮੇਰੀ ਜਿਹੜੀ ਮੰਦੀ ਹਾਲਤ ਆ, ਉਹਦਾ ਜ਼ਿੰਮੇਵਾਰ ਕੋਈ ਦੂਜਾ ਬੰਦਾ ਆ। ਜਿਹੜੇ ਪੱਕੇ ਆ, ਉਹਨਾਂ ਨੂੰ ਕੱਚੇ ਦੋਸ਼ੀ ਲੱਗੀ ਜਾਂਦੇ ਆ, ਜਿਹੜੇ ਕੱਚੇ ਆ ਉਹ ਕਹਿੰਦੇ ਵੀ ਪੱਕੇ ਦੋਸ਼ੀ ਆ, ਇਹ ਨਹੀਂ ਸਾਡੀਆਂ ਤਨਖਾਹਾਂ ਦਿੰਦੇ। ਸੋ ਕੁੱਲ ਮਿਲਾ ਕੇ ਇੱਕ ਵੇਲੇ ਇਸ ਵੇਲੇ ਬਹੁਤ ਜ਼ਿਆਦਾ ਜਿਹੜਾ ਮਾਹੌਲ ਆ ਉਹ ਚਿੰਤਾਜਨਕ ਬਣਿਆ ਹੋਇਆ। ਉਹ ਲੋਕ ਖਾਸ ਕਰਕੇ ਜਿਹੜੇ ਕਿ ਚੰਗੇ ਭਵਿੱਖ ਦੀ ਆਸ ਵਿੱਚ ਪਿਛਲੇ ਪੰਜ ਸੱਤ ਸਾਲਾਂ 'ਚ Canada ਪਹੁੰਚੇ ਆ, ਉਹਨਾਂ ਨੂੰ ਬਹੁਤ ਨਿਰਾਸ਼ਾ ਹੋ ਰਹੀ ਆ, ਕਿਉਂਕਿ ਕਈ ਤਾਂ ਬਹੁਤ ਜ਼ਿਆਦਾ ਪੈਸਾ ਖਰਚ ਕੇ ਇੱਥੇ ਆਏ ਆ, ਕਈ ਜਿਹੜੇ ਆ ਨਾਲ ਪੈਸਾ ਲੈ ਕੇ ਆਏ ਸੀ, ਉਹਨਾਂ ਨੇ ਇੱਥੇ ਇਨਵੈਸਟ ਕਰ ਦਿੱਤਾ, ਮਾਰਕੀਟ ਡਿੱਗ ਪਈ ਆ, ਉਹ ਪੈਸਾ ਵੀ ਜਾਂਦਾ ਲੱਗਾ, ਤੇ ਕਈਆਂ ਨੇ ਤਾਂ ਸਾਰਾ ਕੁਝ ਵੇਚ ਵੱਟ ਕੇ ਇੱਥੇ ਸਭ ਕੁਝ ਲਿਆਂਦਾ ਸੀਗਾ ਤੇ ਹੁਣ ਪਿੱਛੇ ਵੀ ਕੁਝ ਨਹੀਂ ਬਚਿਆ ਜਿੱਥੇ ਉਹ ਜਾ ਸਕਣ। ਸੋ ਕੁੱਲ ਮਿਲਾ ਕੇ ਕੈਨੇਡੀਅਨ ਡ੍ਰੀਮ ਜਿਹੜਾ ਆ ਉਹ ਟੁੱਟ ਚੁੱਕਾ ਆ। ਤੇ ਗੱਲ ਚਾਹੇ ਆਪਾਂ ਨਵਿਆਂ ਦੀ ਕਰ ਲਈਏ, ਚਾਹੇ ਪੁਰਾਣਿਆਂ ਦੀ ਕਰ ਲਈਏ, ਸੁਖੀ ਕੋਈ ਨਹੀਂ, ਕਿਉਂਕਿ Canada ਭਰ ਦੇ ਵਿੱਚ ਘਰਾਂ ਦੀ ਮਾਰਕੀਟ ਡਿੱਗਣ ਦੇ ਨਾਲ ਕਾਫੀ ਨੁਕਸਾਨ ਲੋਕਾਂ ਦਾ ਹੋਇਆ ਆ। ਬਹੁਤੇ ਪੈਸੇ ਲੋਕਾਂ ਨੇ ਰੀਅਲ ਸਟੇਟ ਵਿੱਚ ਨਿਵੇਸ਼ ਕਰਕੇ ਬਣਾਏ ਸੀਗੇ ਤੇ ਕੀਮਤਾਂ ਜਿਹੜੀਆਂ ਆ ਉਹ ਤਕਰੀਬਨ ਵੀਹ ਸੌ ਅਠਾਰਾਂ ਕੁ ਦੇ ਲੈਵਲ ਤੇ ਚਲੇ ਗਈਆਂ ਆ। ਤਾਂ ਜਿਹੜੀ ਪਿਛਲੇ ਸੱਤਾਂ ਸਾਲਾਂ 'ਚ ਲੋਕਾਂ ਨੇ ਕਮਾਈ ਕੀਤੀ ਸੀਗੀ ਵੀ ਸਾਡੀਆਂ ਕੀਮਤਾਂ ਵੱਧ ਗਈਆਂ ਘਰਾਂ ਦੀਆਂ, ਅਸੀਂ ਇੰਨੇ ਅਮੀਰ ਹੋ ਗਏ, ਉਹ ਸਾਰਾ ਕੁਝ ਖੁਰ ਗਿਆ ਆ। ਸੋ ਮੁੜ ਘੁੜ ਖੋਤੀ ਜਿਹੜੀ ਆ ਜੀ ਬੋਹੜ ਥੱਲੇ ਆ ਚੁੱਕੀ ਆ ਤੇ ਹੁਣ ਕੋਈ ਰਾਹ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਲੋਨ ਵੱਡੇ ਹੋ ਗਏ ਆ, ਖਰਚੇ ਵਧਾ ਲਏ ਆ ਤੇ ਅਜਿਹੇ ਹਾਲਾਤ ਦੇ ਵਿੱਚ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਹੋ ਰਹੀ ਆ। ਹੁਣ ਤਾਂ ਹਾਲਾਤ ਇਹ ਹੋਏ ਆ ਕਿ ਕਿਸੇ ਕੋਲ ਮੰਗਣ ਨੂੰ ਵੀ ਪੈਸੇ ਹੈ ਨਹੀਂ ਗੇ। ਅੱਗੇ ਤਾਂ ਸੀਗਾ ਵੀ ਚਲੋ ਜੇ ਲੋੜ ਪੈਂਦੀ ਆ ਕੋਈ ਬੰਦਾ ਲਾਈਨ ਆਫ ਕ੍ਰੈਡਿਟ ਲੈ ਲੈਂਦਾ, ਬੈਂਕ ਕੋਲੇ ਚੱਲ ਜਾਂਦਾ, ਬੈਂਕ ਜਵਾਬ ਦੇ ਦਿੰਦੀ ਆ, ਕਿਸੇ ਪ੍ਰਾਈਵੇਟ ਲੈਂਡਰ ਕੋਲੇ ਚਲੇ ਜਾਂਦਾ, ਪ੍ਰਾਈਵੇਟ ਲੈਂਡਰ ਜਵਾਬ ਦੇ ਦਿੰਦਾ ਤਾਂ ਕਿਸੇ ਰਿਸ਼ਤੇਦਾਰ ਕੋਈ ਯਾਰ ਦੋਸਤ ਕੋਲੋਂ ਮੰਗ ਲਿਆ। ਤੇ ਇਸ ਵੇਲੇ ਹਾਲਾਤ ਇਹ ਨੇ ਵੀ ਸਾਰੇ ਪਾਸਿਓਂ ਹੱਥ ਖੜ੍ਹੇ ਹੋਏ ਹੋਏ ਆ। ਜਿਹੜੇ ਬੰਦੇ ਲੱਖ ਲੱਖ ਡਾਲਰ ਦੇਣ ਦੀ ਸਮਰੱਥਾ ਰੱਖਦੇ ਸੀ ਉਧਾਰਾ, ਉਹ ਦੋ ਹਜ਼ਾਰ ਡਾਲਰ ਦੀ ਚੈੱਕ ਲਿਖਣ ਤੋਂ ਵੀ ਗੁਰੇਜ਼ ਕਰ ਰਹੇ ਆ, ਕਹਿੰਦੇ ਸਾਡੀ ਆਪਣੀ ਬੱਸ ਹੋਈ ਪਈ ਆ। ਸੋ ਇਹ ਗੱਲ ਜਿਹੜੀ ਮੈਂ ਕਰ ਰਿਹਾ ਵੈਨਕੂਵਰ ਇਲਾਕੇ ਦੀ ਕਰ ਰਿਹਾ, ਟੋਰਾਂਟੋ ਇਲਾਕੇ ਦੀ ਕਰ ਰਿਹਾ। ਹਜੇ ਐਡਮਿੰਟਨ ਕੈਲਗਰੀ ਦੇ ਵਿੱਚ, ਮੈਨੀਟੋਬਾ ਦੇ ਵਿੱਚ, ਸਸਕੈਚੁਅਨ ਦੇ ਵਿੱਚ ਥੋੜ੍ਹਾ ਥੋੜ੍ਹਾ ਲੋਕਾਂ ਨੂੰ ਸਾਹ ਆਉਂਦਾ ਆ, ਪਰ ਵੈਨਕੂਵਰ ਅਤੇ ਟੋਰਾਂਟੋ ਇਲਾਕੇ ਦੇ ਵਿੱਚ ਹਾਲ ਜਿਹੜੇ ਆ ਕਾਫੀ ਮੰਦੇ ਚੱਲ ਰਹੇ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਨੋਵਾ ਸਕੋਸ਼ੀਆ ਦੀ। ਨੋਵਾ ਸਕੋਸ਼ੀਆ ਦੇ ਵਿੱਚ ਲਿਬਰਲ ਪਾਰਟੀ ਦੇ ਵਿਧਾਨ ਸਭਾ 'ਚ ਜਿਹੜੇ ਉਮੀਦਵਾਰ ਨੇ, ਵਿਧਾਨ ਸਭਾ ਦੇ ਵਿੱਚ ਵਿਧਾਇਕ ਨੇ, ਸਿਰਫ ਦੋ ਨੇ, ਪਰ ਉਹ ਇੱਕ Canada ਲੈਵਲ ਦਾ ਮੁੱਦਾ ਵਿਧਾਨ ਸਭਾ ਦੇ ਵਿੱਚ ਚੁੱਕ ਰਹੇ ਆ। Canada ਭਰ ਦੇ ਵਿੱਚ ਉਹ ਮਾਪੇ ਮੰਗ ਕਰ ਰਹੇ ਸੀਗੇ ਕਿ ਜਿਸ ਤਰੀਕੇ ਦੇ ਨਾਲ ਸਕੂਲਾਂ ਦੇ ਵਿੱਚ ਸੈੱਲਫੋਨ ਬੈਨ ਕੀਤੇ ਗਏ ਆ, ਇਸੇ ਤਰੀਕੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਵੀ ਪਰੇ ਰੱਖਣਾ ਪਊਗਾ। ਖਾਸ ਕਰਕੇ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਨੇ, ਉਹਨਾਂ ਦੀ ਸਿਹਤ ਤੇ, ਉਹਨਾਂ ਦੀ ਮਾਨਸਿਕ ਸਿਹਤ ਦੇ ਉੱਤੇ ਖਾਸ ਕਰਕੇ ਬਹੁਤ ਮਾੜਾ ਪ੍ਰਭਾਵ ਸੋਸ਼ਲ ਮੀਡੀਆ ਪਾ ਰਿਹਾ ਆ। ਬੱਚੇ ਖੁਦਕੁਸ਼ੀਆਂ ਕਰ ਰਹੇ ਆ, ਸੈਕਸਟੋਰਸ਼ਨ ਦੇ ਸ਼ਿਕਾਰ ਹੋ ਰਹੇ ਆ, ਉਹਨਾਂ ਦੀ ਨਿਗਾਹ ਜਾਂਦੀ ਰਹੀ ਆ, ਉਹਨਾਂ ਦੇ ਦਿਮਾਗ ਦਾ ਲੈਵਲ ਜਿਹੜਾ ਆ, ਆਈ ਕਿਊ ਲੈਵਲ ਘੱਟ ਰਿਹਾ ਆ। ਸੋ ਨੋਵਾ ਸਕੋਸ਼ੀਆ ਦੀ ਵਿਧਾਨ ਸਭਾ ਦੇ ਵਿੱਚ ਇਸ ਨੂੰ ਟੈਕਲ ਕਰਨ ਲਈ ਇੱਕ ਮਤਾ ਜਿਹੜਾ ਲਿਆਂਦਾ ਜਾ ਰਿਹਾ, ਜਿਹਨੂੰ ਸੋਸ਼ਲ ਮੀਡੀਆ ਰਿਸਪੌਂਸੀਬਿਲਟੀ ਐਕਟ ਕਿਹਾ ਜਾ ਰਿਹਾ, ਤੇ ਉੱਥੇ ਐਨ ਡੀ ਪੀ ਅਤੇ ਕੰਜ਼ਰਵੇਟਿਵ ਜਿਹੜੇ ਪ੍ਰੋਗਰੈਸਿਵ ਨੇ, ਉਹਨਾਂ ਦੀ ਮੈਜੋਰਟੀ ਆ, ਖਾਸ ਕਰਕੇ ਪ੍ਰੋਗਰੈਸਿਵ ਕੰਜ਼ਰਵੇਟਿਵ ਦੀ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਇਹ ਮਤਾ ਪਾਸ ਨਹੀਂ ਹੋਣਾ। ਤੇ ਜੇਕਰ ਤਿੰਨੇ ਪਾਰਟੀਆਂ ਸਹਿਮਤ ਹੋ ਜਾਂਦੀਆਂ ਤਾਂ ਨੋਵਾ ਸਕੋਸ਼ੀਆ ਪਹਿਲਾ ਸੂਬਾ ਬਣ ਜਾਊਗਾ ਜਿੱਥੇ ਕਿ ਬੱਚਿਆਂ ਦੇ ਉੱਤੇ ਸੋਸ਼ਲ ਮੀਡੀਆ ਦੇ ਪ੍ਰਭਾਵ ਘਟਾਉਣ ਲਈ ਕੋਈ ਐਕਟ ਪੇਸ਼ ਹੋਊਗਾ ਤੇ ਪਾਸ ਹੋਊਗਾ। ਸੋ ਜੇਕਰ ਨੋਵਾ ਸਕੋਸ਼ੀਆ ਦੇ ਵਿੱਚ ਇਹ ਹੋ ਜਾਂਦਾ ਹੈ ਤਾਂ ਹੋਰ ਸੂਬਿਆਂ ਦੀਆਂ ਵਿਧਾਨ ਸਭਾ ਵੀ ਇਹ ਕਰ ਸਕਦੀਆਂ ਆ, ਕਿਉਂਕਿ ਸੈੱਲਫੋਨ ਬੈਨ ਮਾਮਲੇ ਵਿੱਚ ਵੀ ਅਜਿਹਾ ਹੋਇਆ ਸੀਗਾ। ਪਹਿਲਾਂ ਇੱਕ ਸੂਬੇ ਨੇ ਪਹਿਲ ਕੀਤੀ, ਸੈੱਲਫੋਨਾਂ ਦੇ ਉੱਤੇ ਪਾਬੰਦੀ ਲੱਗ ਗਈ ਸਕੂਲਾਂ ਦੇ ਵਿੱਚ, ਉਦੋਂ ਬਾਅਦ ਬਾਕੀ ਸੂਬੇ ਜਿਹੜੇ ਉਹਨਾਂ ਨੇ ਵੀ ਕਾਪੀ ਕੀਤਾ ਅਤੇ ਹੁਣ ਉੱਥੇ ਵੀ ਹੌਲੀ ਹੌਲੀ ਬੈਨ ਲੱਗ ਗਏ ਆ ਜਾਂ ਲੱਗ ਰਹੇ ਆ। ਸੋ ਬੜੀ ਚੰਗੀ ਗੱਲ ਹੈ ਕਿ ਜੇਕਰ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਮਾੜੇ ਪ੍ਰਭਾਵ ਤੋਂ ਬਚਾ ਲਿਆ ਜਾਵੇ, ਕਿਉਂਕਿ ਸਾਰੀ ਉਮਰ ਪਈ ਹੈ ਸਾਰਾ ਕੁਝ ਕਰਨ ਨੂੰ, ਪਰ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਇਹੋ ਜਿਹਾ ਕੁਝ ਪਰੋਸਿਆ ਜਾ ਰਿਹਾ ਜੋ ਬੱਚਿਆਂ ਦੇ ਵਾਸਤੇ ਬਿਲਕੁਲ ਵੀ ਸਹੀ ਨਹੀਂ। ਬਹੁਤ ਸਾਰੇ ਬੱਚੇ ਇਹਦੇ ਨਾਲ ਡਿਪਰੈਸ਼ਨ ਵਿੱਚ ਵੀ ਜਾ ਸਕਦੇ ਆ, ਖੁਦਕੁਸ਼ੀਆਂ ਕਰ ਸਕਦੇ ਆ, ਠੱਗਾਂ ਦੇ ਡਿੱਕੇ ਚੜ੍ਹ ਸਕਦੇ ਆ। ਸੋ ਕੁੱਲ ਮਿਲਾ ਕੇ ਉਹਨਾਂ ਨੂੰ ਬਚਾਉਣ ਦੀ ਵੱਡੀ ਲੋੜ ਆ ਤੇ ਮਾਪੇ ਬੜੇ ਖੁਸ਼ ਨੇ ਕਿ ਜੋ ਨੋਵਾ ਸਕੋਸ਼ੀਆ 'ਚ ਹੋ ਰਿਹਾ, ਇਹ ਬਿੱਲ ਫਾਲ ਦੇ ਵਿੱਚ ਯਾਨੀ ਕਿ ਪਤਝੜ ਦੇ ਸੈਸ਼ਨ ਵਿੱਚ ਆਉਣਾ, ਇਹੋ ਜਿਹੇ ਬਿੱਲ ਸਾਰੇ Canada ਦੇ ਵਿੱਚ ਆਉਣੇ ਚਾਹੀਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਇੱਕ ਮਿਸਿੰਗ ਹਾਈਕਰ ਦੀ, ਇੱਕ Punjabi ਨੌਜਵਾਨ ਜਿਹੜਾ ਕਿ ਸਰੀ ਵੈਨਕੂਵਰ ਤੋਂ ਬਾਹਰ ਨਿਕਲ ਕੇ ਇੱਕ ਸ਼ਹਿਰ ਚਿਲਾਵਿਕ ਪੈਂਦਾ ਐਬਸਫੋਰਡ ਤੋਂ ਪਰਲੇ ਪਾਸੇ, ਉੱਥੇ ਪਹਾੜਾਂ ਦੇ ਵਿੱਚ ਹਾਈਕਿੰਗ ਕਰਨ ਵਾਸਤੇ ਗਿਆ ਸੀ, ਉੱਪਰ ਚੜ੍ਹਨ ਵਾਸਤੇ ਗਿਆ ਸੀ, ਲਾਪਤਾ ਹੋ ਗਿਆ ਸੀ, ਉਹਦਾ ਪਤਾ ਨਹੀਂ ਸੀ ਲੱਗ ਰਿਹਾ। ਉਹ ਤੇ ਉਹਦਾ ਕਜ਼ਨ ਯਾਨੀ ਕਿ ਉਹਦਾ ਰਿਸ਼ਤੇਦਾਰ ਜਿਹੜਾ, ਦੋਨੇ ਜਣੇ ਇਕੱਠੇ ਚੜ੍ਹਨ ਲੱਗੇ ਸੀਗੇ। ਫਲੋਰਾ ਪੀਕ ਕਹਿੰਦੇ ਇਹਨੂੰ, ਚਿਲਾਵਿਕ ਦੇ ਕੋਲ। ਇਹ ਕਈ ਪਾਸਿਓਂ ਚੜ੍ਹਿਆ ਜਾ ਸਕਦਾ ਆ। ਇਹ ਜਿਹੜੀ ਹਾਈਕ ਆ ਗਰਮੀਆਂ ਨੂੰ ਵੀ ਚੱਲਦੀ ਆ, ਸਿਆਲਾਂ ਨੂੰ ਵੀ ਚੱਲਦੀ ਆ। ਵਿੰਟਰ ਦੇ ਵਿੱਚ ਉੱਪਰ ਜਾ ਕੇ ਤੁਸੀਂ ਬਹੁਤ ਵਧੀਆ ਪਹਾੜਾਂ ਦੇ ਅਤੇ ਝੀਲਾਂ ਦੇ ਵਿਊ ਦੇਖ ਸਕਦੇ ਆ। ਸੋ ਇਹ ਨੌਜਵਾਨ ਜਿਹੜਾ ਕਿ ਬੜਾ ਫਿੱਟ ਸੀਗਾ, ਸਾਈਮਨ ਫਰੇਜ਼ਰ ਯੂਨੀਵਰਸਿਟੀ ਦਾ ਵਿਦਿਆਰਥੀ ਸੀਗਾ, ਬੜਾ ਹੋਣਹਾਰ ਨੌਜਵਾਨ, ਦੀ ਲਿੰਕਡਇਨ ਪ੍ਰੋਫਾਈਲ ਤੋਂ ਪਤਾ ਲੱਗਦਾ। ਸੋ ਇਹ ਸੋਮਵਾਰ ਪੱਚੀ ਅਗਸਤ ਨੂੰ ਸ਼ਾਮ ਨੂੰ ਪੰਜ ਕੁ ਵਜੇ ਆਪਣੇ ਨਾਲ ਦੇ ਸਾਥੀ ਤੋਂ ਵਿਛੜ ਗਿਆ। ਦੋਵੇਂ ਜਣੇ ਅੱਡ ਅੱਡ ਟ੍ਰੇਲ ਦੇ ਉੱਤੇ ਪੈ ਗਏ ਤੇ ਉਸ ਤੋਂ ਬਾਅਦ ਦੇ ਵਿੱਚ ਉਹਦਾ ਕੁਝ ਪਤਾ ਸੁਰ ਨਹੀਂ ਲੱਗਿਆ ਤੇ ਬਾਅਦ ਦੇ ਵਿੱਚ ਹੁਣ ਚਿਲਾਵਿਕ ਪੁਲਿਸ ਨੇ ਰਾਤੀ ਕਨਫਰਮ ਕੀਤਾ ਕਿ ਚਿਲਾਵਿਕ ਰਿਵਰ ਵੈਲੀ ਬੈਕ ਕੰਟਰੀ ਦੇ ਵਿੱਚ ਉਹਦੀ ਲਾਸ਼ ਲੱਭੀ ਆ ਮੁੰਡੇ ਦੀ। ਤੇ ਮੁੰਡਾ Punjabi ਆ, ਬੜਾ ਹੋਣਹਾਰ, ਇੱਧਰਲਾ ਬਣ ਜੰਪਲ ਇਹ ਬੱਚਾ ਸੀਗਾ, ਪਰ ਪਰਿਵਾਰ ਦੀ ਕਹਿ ਸਕਦੇ ਕਹਿਣ ਦੇ ਉੱਤੇ ਉਹਦਾ ਨਾਂ ਨਹੀਂ ਰਿਲੀਜ਼ ਕੀਤਾ ਜਾ ਰਿਹਾ। ਸੋ ਇਹ ਇੱਕ ਬੜਾ ਮੰਦਭਾਗਾ ਹਾਦਸਾ ਜਿਹੜਾ ਵਾਪਰਿਆ ਆ ਤੇ ਇਹਦੇ ਤੋਂ ਸਬਕ ਲੈਣ ਦੀ ਲੋੜ ਆ ਜ਼ਰੂਰ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਹਰ ਸਾਲ ਬੱਚੇ ਜਿਹੜੇ ਸਾਡੇ ਆ, ਕੋਈ ਡੁੱਬ ਕੇ ਮਰ ਰਿਹਾ, ਕੋਈ ਐਕਸੀਡੈਂਟਾਂ ਦੇ ਵਿੱਚ ਤੇ ਕੋਈ ਇਸ ਤਰੀਕੇ ਦੇ ਨਾਲ ਕੁਦਰਤੀ ਹਾਲਾਤਾਂ ਦੇ ਨਾਲ ਜੂਝਦੇ ਆ। ਸੋ ਜਿਹੜਾ ਜਦੋਂ ਤੁਸੀਂ ਕੁਦਰਤ ਦੇ ਨਾਲ ਦੋ ਚਾਰ ਹੋਣ ਲਈ ਜਾਂਦੇ ਆ, ਆਫ ਰੋਡਿੰਗ ਕਰਦੇ ਆ, ਹਾਈਕਿੰਗ ਕਰਦੇ ਆ, ਸਵਿਮਿੰਗ ਕਰਦੇ ਆ, ਤਾਂ ਤੁਹਾਡੇ ਕੋਲ ਪ੍ਰੋਪਰ ਗੇਅਰ ਹੋਣਾ ਚਾਹੀਦਾ, ਬਚਾਅ ਦੇ ਤਰੀਕੇ ਹੋਣੇ ਚਾਹੀਦੇ ਆ। ਪਾਣੀਆਂ ਦਾ ਤਾਂ ਇੱਥੇ ਬਿਲਕੁਲ ਵੀ ਯਕੀਨ ਨਹੀਂ ਹੈਗਾ, ਇੱਕ ਤਾਂ ਠੰਡੇ ਬਹੁਤ ਆ, ਹਾਈਪੋਥਰਮੀਆ ਹੋ ਜਾਂਦਾ, ਦੂਜਾ ਪਾਣੀ ਡੂੰਘੇ ਬਹੁਤ ਆ, ਪਤਾ ਹੀ ਨਹੀਂ ਹੈਗਾ ਵੀ ਅਗਲੇ ਪੈਰ ਪੱਟਿਆਂ ਕੀ ਹੋ ਜਾਣਾ ਆ। ਤੇ ਹਾਈਕਿੰਗ ਵਗੈਰਾ ਕਰਨ ਲਈ ਜਾਂ ਆਫ ਰੋਡਿੰਗ ਕਰਨ ਲਈ ਤੁਹਾਡੇ ਕੋਲ ਪ੍ਰੋਪਰ ਗੇਅਰ ਚਾਹੀਦਾ, satellite phone, satellite radio, G P S system. ਅੱਜ ਕੱਲ੍ਹ ਤਾਂ ਕੱਪੜੇ ਵੀ ਟਰੈਕਰਸ ਦੇ ਵਾਸਤੇ ਇਹੋ ਜਿਹੇ ਆਉਂਦੇ ਆ ਕਿ ਉਹਨਾਂ ਦੇ ਵਿੱਚ ਚਿੱਪ ਲੱਗੀ ਹੁੰਦੀ ਆ, ਜੇਕਰ ਤੁਸੀਂ ਗੁਆਚ ਵੀ ਜਾਂਦੇ ਆ ਤਾਂ ਉਹਨੂੰ ਟਰੈਕ ਕੀਤਾ ਜਾ ਸਕਦਾ ਆ। ਸੋ ਕੁੱਲ ਮਿਲਾ ਕੇ ਸੇਫਟੀ ਦੀ ਬੜੀ ਲੋੜ ਆ ਅਤੇ ਖਾਸ ਕਰਕੇ ਜਦੋਂ ਤੁਸੀਂ ਹਾਈਕਿੰਗ ਕਰਨ ਜਾਂਦੇ ਆ ਜਾਂ ਸ਼ਿਕਾਰ ਕਰਨ ਜਾਂਦੇ ਆ ਤਾਂ ਇਕੱਲਿਆਂ ਜਾਣ ਤੋਂ ਗੁਰੇਜ਼ ਕਰਨਾ ਚਾਹੀਦਾ ਆ। ਜਿਹੜੇ ਦੇ ਨਾਲ ਚੱਲੇ ਆ, ਬਿਲਕੁਲ ਕਦਮ ਦੇ ਨਾਲ ਕਦਮ ਮਿਲਾ ਕੇ ਉਹਦੇ ਨਾਲ ਚੱਲਣਾ ਚਾਹੀਦਾ, ਤਾਂ ਕਿ ਜੇ ਕੋਈ ਹਾਦਸਾ ਹੋਵੇ ਤਾਂ ਦੂਜੇ ਨੂੰ ਪਤਾ ਲੱਗ ਸਕੇ, ਉਹਨੂੰ ਬਚਾ ਸਕੇ। ਸੋ ਇਸ ਦੇ ਵਾਸਤੇ ਬੜੀਆਂ ਜ਼ਰੂਰੀ ਆ ਸਾਵਧਾਨੀਆਂ ਰੱਖਣੀਆਂ। ਹੁਣ ਇਹ ਮੁੰਡੇ ਦੀ ਮੌਤ ਕਿਵੇਂ ਹੋਈ ਹੈ, ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਆ, ਕਿਉਂਕਿ ਜਦੋਂ ਹਾਈਕਿੰਗ ਤੇ ਜਾਂਦੇ ਆ ਉਦੋਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ। ਪੈਰ ਤਿਲਕ ਦੇ ਨਾਲ ਬੰਦਾ ਉੱਪਰੋਂ ਥੱਲੇ ਆ ਡਿੱਗਦਾ, ਸੱਟਾਂ ਲੱਗ ਜਾਂਦੀਆਂ, ਕੋਈ ਜੰਗਲੀ ਜਾਨਵਰ ਮੂਹਰਿਓਂ ਟੱਕਰ ਸਕਦਾ ਆ, ਕੋਈ ਕੁਦਰਤੀ ਬਿਮਾਰੀ ਜਿਹੜੀ ਆ, ਕੋਈ ਦਿਲ ਦਾ ਦੌਰਾ ਜਾਂ ਕੋਈ ਹੋਰ ਹੋ ਸਕਦੀ ਆ। ਸੋ ਕਈ ਤਰ੍ਹਾਂ ਦੇ ਮਸਲੇ ਦਰਪੇਸ਼ ਹੋ ਸਕਦੇ ਆ। ਸੋ ਹਾਲ ਦੀ ਘੜੀ ਇੰਨੀ ਹੀ ਜਾਣਕਾਰੀ ਮਿਲੀ ਆ ਕਿ ਨੌਜਵਾਨ ਜਿਹੜਾ ਕਿ ਬੜਾ ਹੀ ਹੋਣਹਾਰ ਦਿਖਾਈ ਦੇ ਰਿਹਾ, ਪੜ੍ਹਾਈ ਉਹਦੀ ਜਿਹੜੀ ਆ ਕੰਪਿਊਟਰ ਸਾਇੰਸ ਅਤੇ ਬਿਜ਼ਨਸ ਦੀ ਸੀਗੀ S F U Simon Fraser University ਤੋਂ, ਸਾਡੇ ਵਿਚਕਾਰ ਨਹੀਂ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਸਮੂਹਿਕ ਗੋਲੀਬਾਰੀਆਂ ਬਹੁਤ ਹੁੰਦੀਆਂ ਤੇ ਹੁਣ ਇਹੋ ਜਿਹੀ ਹੀ ਇੱਕ ਗੋਲੀਬਾਰੀ ਮਿਨੀਐਪੋਲਿਸ ਦੇ ਇੱਕ ਕੈਥੋਲਿਕ ਸਕੂਲ 'ਚ ਹੋਈ ਆ। ਹਲੇ ਸਕੂਲ ਸ਼ੁਰੂ ਹੀ ਹੋਇਆ ਸੀਗਾ। ਸ਼ੁਰੂ ਹੁੰਦਿਆਂ ਸਾਰੇ ਈਸਾਈ ਸਕੂਲਾਂ ਦੇ ਵਿੱਚ ਪ੍ਰੇਅਰ ਕਰਾਈ ਜਾਂਦੀ ਆ, ਬੱਚਿਆਂ ਨੂੰ ਸਕੂਲ ਦੇ ਵਿੱਚ ਬਣੇ ਚਰਚ 'ਚ ਲਿਜਾਇਆ ਜਾਂਦਾ। ਸੋ ਉੱਥੇ ਦਰਜਨਾਂ ਦੀ ਗਿਣਤੀ ਵਿੱਚ ਬੈਠੇ ਜਿਹੜੇ ਪ੍ਰਾਰਥਨਾ ਬੱਚੇ ਕਰ ਰਹੇ, ਉਹਨਾਂ ਦੇ ਉੱਤੇ ਇੱਕ ਹਮਲਾਵਰ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਇਹ ਹਮਲਾਵਰ ਜਿਹਦੇ ਬਾਰੇ ਦੱਸਿਆ ਗਿਆ ਕਿ ਉਹਨੇ ਕਾਲੇ ਕੱਪੜੇ ਪਹਿਨੇ ਹੋਏ ਸੀਗੇ ਤੇ ਉਹਨੇ ਖਿੜਕੀਆਂ ਰਾਹੀਂ ਤੇ ਹੋਰ ਮੋਰੀਆਂ ਰਾਹੀਂ ਜਿਹੜੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ। ਉਹਦੇ ਕੋਲ ਰਾਈਫਲ, ਇੱਕ ਸ਼ਾਰਟ ਗਨ, ਇੱਕ ਪਿਸਟਲ ਸੀਗਾ। ਸੋ ਇਸ ਗੋਲੀਬਾਰੀ ਦੇ ਵਿੱਚ ਦੋ ਬਹੁਤ ਹੀ ਛੋਟੇ ਛੋਟੇ ਬੱਚੇ ਅੱਠ ਅਤੇ ਦਸ ਸਾਲ ਦੇ ਮਾਰੇ ਗਏ ਆ, ਜਦੋਂ ਕਿ ਸਤਾਰਾਂ ਦੇ ਕਰੀਬ ਹੋਰ ਜ਼ਖਮੀ ਹੋਏ ਆ, ਜਿਨ੍ਹਾਂ ਦੇ ਵਿੱਚ ਸਕੂਲ ਦਾ ਸਟਾਫ ਅਤੇ ਬੱਚੇ ਸ਼ਾਮਲ ਆ। ਸ਼ਹਿਰ ਦੇ ਪੁਲਿਸ ਮੁਖੀ ਅਤੇ ਮੇਅਰ ਨੇ ਦੱਸਿਆ ਕਿ ਸਕੂਲ ਦੇ ਵਿੱਚ ਪ੍ਰਾਰਥਨਾ ਸਮੇਂ ਗੋਲੀਬਾਰੀ ਹੋਈ ਹੈ ਤੇ ਘਟਨਾ ਸਮੇਂ ਦਰਜਨਾਂ ਬੱਚੇ ਚਰਚ ਦੇ ਵਿੱਚ ਮੌਜੂਦ ਸੀਗੇ। ਸੋ ਇਹ ਜਿਹੜਾ ਹਮਲਾਵਰ ਸੀ, ਇਹਦੀ ਪਛਾਣ ਹੋ ਚੁੱਕੀ ਹੈ, ਇਹਦੀ ਉਮਰ ਵੀਹ ਕੁ ਸਾਲ ਦੇ ਕਰੀਬ ਦੱਸੀ ਜਾ ਰਹੀ ਆ। ਉਹਦਾ ਕੋਈ ਵੀ ਅਪਰਾਧੀ ਰਿਕਾਰਡ ਨਹੀਂ ਹੈਗਾ ਤੇ ਪੁਲਿਸ ਨੇ ਦੱਸਿਆ ਕਿ ਉਹਨੇ ਬਾਅਦ ਦੇ ਵਿੱਚ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ ਆ। ਇਹਦੀ ਪਛਾਣ ਰੋਬਿਨ ਵੈਸਟਮੈਨ ਵਜੋਂ ਹੋਈ ਆ। ਸੋ ਹਜੇ ਇਹਦੇ ਰੰਗ ਰੂਪ ਦਾ ਕੋਈ ਪਤਾ ਨਹੀਂ ਲੱਗ ਸਕਿਆ। ਤੇ ਇਹ ਗੋਲੀਬਾਰੀ ਹੋਈ ਕਿਉਂ ਆ? ਵੀਹ ਸਾਲਾਂ ਦੇ ਨੌਜਵਾਨ ਨੂੰ ਬੱਚੇ ਨੇ ਕਿਉਂ ਜਿਹੜੇ ਆ ਦੁਖੀ ਕਰਦੇ ਸੀਗੇ ਕਿ ਉਹਨੂੰ ਗੋਲੀ ਚਲਾਉਣ ਲਈ ਮਜਬੂਰ ਹੋਣਾ ਪਿਆ? ਤੇ ਜਿਸ ਹਿਸਾਬ ਨਾਲ ਪੁਲਿਸ ਕਹਿ ਰਹੀ ਹੈ ਕਿ ਉਹਦਾ ਕੋਈ ਅਪਰਾਧੀ ਰਿਕਾਰਡ ਨਹੀਂ ਸੀਗਾ, ਉਹਦਾ ਕੋਈ ਹਜੇ ਮੈਂਟਲ ਸਿਕਨੈਸ ਦਾ ਰਿਕਾਰਡ ਕੋਈ ਸਾਹਮਣੇ ਨਹੀਂ ਆ ਰਿਹਾ, ਫਿਰ ਉਹਨੇ ਇਹ ਵੱਡੀ ਕਾਰਵਾਈ ਇੰਨੀ ਕੀਤੀ ਕਿਉਂ? ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਬਣਿਆ ਹੋਇਆ ਆ। ਐਫ ਬੀ ਆਈ ਨੇ ਇਸ ਨੂੰ ਡੋਮੈਸਟਿਕ ਟੈਰਰਿਜ਼ਮ ਯਾਨੀ ਕਿ ਘਰੇਲੂ ਅੱਤਵਾਦ ਦੀ ਇੱਕ ਕਾਰਵਾਈ ਦੱਸਿਆ ਅਤੇ ਨਾਲ ਦੀ ਨਾਲ ਇੱਕ ਨਫ਼ਰਤੀ ਕਾਰਵਾਈ ਦੱਸਿਆ ਤੇ ਉਸ ਦੇ ਹਿਸਾਬ ਦੇ ਨਾਲ ਉਹ ਕਹਿੰਦੇ ਇਹਦੀ ਜਾਂਚ ਕੀਤੀ ਜਾ ਰਹੀ ਹੈ। ਆਉਣ ਵਾਲੇ ਘੰਟਿਆਂ 'ਚ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਹਮਲਾਵਰ ਬਾਰੇ ਹੋਰ ਜਾਣਕਾਰੀ ਬਾਹਰ ਆਉਣ ਦੀ ਉਮੀਦ ਆ। ਅਮਰੀਕਾ ਦੇ ਵਿੱਚ ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਬਹੁਤ ਸਾਰੀਆਂ ਸਮੂਹਿਕ ਗੋਲੀਬਾਰੀਆਂ ਹੁੰਦੀਆਂ, ਕਈ ਵਾਰੀ ਖਬਰਾਂ ਬਾਹਰ ਨਹੀਂ ਆਉਂਦੀਆਂ। ਮਿਡ ਵੈਸਟਰਨ ਸਿਟੀ ਯਾਨੀ ਕਿ ਅਮਰੀਕਾ ਦੇ ਮੱਧ ਵਿੱਚ ਪੈਂਦੇ ਸੂਬੇ ਦਾ ਇੱਕ ਹੋਰ ਸ਼ਹਿਰ ਹੈ, ਉੱਥੇ ਵੀ ਇੱਕ ਗੋਲੀਬਾਰੀ ਕੱਲ੍ਹ ਹੋਈ ਆ। ਕੱਲ੍ਹ ਦੁਪਹਿਰੇ ਜੀਸਟ ਹਾਈ ਸਕੂਲ ਦੇ ਵਿੱਚ ਚੱਲੀਆਂ ਗੋਲੀਆਂ ਦੇ ਦੌਰਾਨ ਤਿੰਨ ਲੋਕਾਂ ਦੀ ਮੌਤ ਹੋਈ ਆ, ਸੱਤ ਜਾਣੇ ਜ਼ਖਮੀ ਹੋਏ ਆ। ਸੋ ਇਹ ਖਬਰ ਵੀ ਉੱਥੋਂ ਦੀ ਪੁਲਿਸ ਵੱਲੋਂ ਦਿੱਤੀ ਗਈ ਆ। ਤੇ ਵੈਸੇ ਪੁਲਿਸ ਨੇ ਕਿਹਾ ਕਿ ਜਿਹੜੇ ਦੋਨੇ ਇੰਸੀਡੈਂਟ ਨੇ ਦੋਨਾਂ ਸ਼ਹਿਰਾਂ ਦੇ ਵਿੱਚ, ਕਿਹੜੀ ਕੱਲ੍ਹ ਗੋਲੀ ਚੱਲੀ ਆ ਸਕੂਲ 'ਚ ਤੇ ਅੱਜ ਚੱਲੀ ਆ, ਇਹਨਾਂ ਦਾ ਆਪਸ ਦੇ ਵਿੱਚ ਕੋਈ ਵੀ ਮੇਲ ਨਹੀਂ ਆ, ਕਿਉਂਕਿ ਉੱਥੇ ਹਮਲਾਵਰ ਹੋਰ ਸੀਗਾ ਤੇ ਇੱਥੇ ਹਮਲਾਵਰ ਹੋਰ ਆ। ਇਹਨਾਂ ਹਮਲਾਵਰਾਂ ਦਾ ਆਪਸ ਦੇ ਵਿੱਚ ਕੋਈ ਸੰਬੰਧ ਹਜੇ ਤੱਕ ਨਹੀਂ ਜੁੜਿਆ, ਨਾ ਹੀ ਕੋਈ ਸੋਚ ਦਾ ਸੰਬੰਧ ਆਪਸ ਦੇ ਵਿੱਚ ਜੁੜਿਆ। ਹੋਰ ਜਿਹੜੀ ਜਾਣਕਾਰੀ ਹੈ ਉਹਦੀ ਉਡੀਕ ਕੀਤੀ ਜਾ ਰਹੀ ਆ। ਇਸ ਦੇ ਨਾਲ ਹੀ ਆਪਾਂ ਅਖੀਰ 'ਚ ਗੱਲਬਾਤ ਕਰੀਏ Punjab ਆਂ 'ਚ ਆਏ ਹੜ੍ਹਾਂ ਦੀ। ਚੜ੍ਹਦਾ Punjab, ਲਹਿੰਦਾ Punjab ਦੋਨੇ ਇਸ ਵੇਲੇ ਬੁਰੀ ਤਰ੍ਹਾਂ ਹੜ੍ਹ ਦੀ ਮਾਰ ਵਿੱਚ ਆਏ ਹੋਏ ਆ। Punjab ਦੇ ਪੰਜੇ ਦਰਿਆ ਸਤਲੁਜ, ਬਿਆਸ, ਰਾਵੀ ਤੇ ਸਿੰਧ ਦਰਿਆ ਤੇ ਚਨਾਬ ਦਰਿਆ ਜਿਹੜੇ ਨੇ, ਜਿਹਲਮ, ਸਾਰੇ ਜਿਹੜੇ ਆ ਚੜ੍ਹੇ ਹੋਏ ਆ ਜੀ। ਸੋ ਇਸ ਦੇ ਨਾਲ ਹਾਲਾਤ ਇਹ ਹੋਏ ਹੋਏ ਆ ਕਿ ਦੋਵਾਂ Punjab ਆਂ ਦੇ ਵਿੱਚ ਘਰ ਘਾਟ ਢਹਿ ਢੇਰੀ ਹੋ ਰਹੇ ਆ, ਕਿਉਂਕਿ ਪਾਣੀ ਕਈਆਂ ਥਾਵਾਂ ਦੇ ਉੱਤੇ ਅੱਠ ਦਸ ਫੁੱਟ ਤੋਂ ਵੀ ਵੱਧ ਚੁੱਕਾ ਹੈ ਤੇ ਪਸ਼ੂ ਜਿਹੜੇ ਆ ਬਹੁਤ ਸਾਰੇ ਰੁੜ ਗਏ ਆ ਪਾਣੀ ਦੇ ਵਿੱਚ। ਪਸ਼ੂ ਬਹੁਤ ਵੱਡਾ ਖਜ਼ਾਨਾ ਹੁੰਦਾ ਆ। ਅੱਜ ਕੱਲ੍ਹ ਤਾਂ ਮੱਝਾਂ ਗਾਈਆਂ ਹੀ ਲੱਖ ਲੱਖ ਦੇ ਲਾਗੇ ਹੋਈਆਂ ਹੋਈਆਂ। ਕਈ ਜਿਹੜੇ ਬੱਝੇ ਰਹਿ ਗਏ ਪਸ਼ੂ ਉਹ ਮਾਰੇ ਜਾ ਚੁੱਕੇ ਆ। ਫਸਲ ਜਿਹੜੀ ਆ ਪਹਿਲਾਂ ਹੀ ਡੁੱਬ ਚੁੱਕੀ ਆ, ਕੰਧਾਂ ਢਹਿ ਰਹੀਆਂ, ਘਰ ਢਹਿ ਰਹੇ ਆ। ਲੋਕ ਜਿਹੜੇ ਆ ਘਰੋਂ ਬੇਘਰ ਹੋ ਕੇ ਇੱਕ ਰੱਬ ਦੇ ਆਸਰੇ ਤੁਰ ਪਏ ਆ ਕਿ ਪਤਾ ਨਹੀਂ ਗਾਹਾਂ ਜਾ ਕੇ ਪਾਣੀ ਕਦੋਂ ਉਤਰਨਾ ਤੇ ਘਰਾਂ ਦੇ ਵਿੱਚ ਵਾਪਸੀ ਹੋਣੀ ਆ। ਸੋ ਜਿੰਨੇ ਵੀ ਦਰਿਆ ਆ ਉਹਨਾਂ ਦੇ ਨਾਲ ਲੱਗਦੇ ਇਲਾਕੇ ਇਸ ਵੇਲੇ ਪੂਰੀ ਤਬਾਹੀ ਹੇਠ ਆ। ਜੰਮੂ ਕਸ਼ਮੀਰ ਦੇ ਵਿੱਚ ਗੱਲ ਕਰੀਏ ਤਾਂ ਜੰਮੂ ਦੇ ਵਿੱਚ ਤਵੀ ਦਾ ਜਿਹੜਾ ਪੁਲ ਆ ਜਾਂ ਦਰਿਆ ਆ ਉਹਦੇ ਵਿੱਚ ਦੇਖਿਆ ਜਾ ਰਿਹਾ ਵੀ ਕਿੰਨਾ ਪਾਣੀ ਆ ਚੁੱਕਾ। ਇਹੀ ਹਾਲ ਹਿਮਾਚਲ ਦੇ ਵਿੱਚ ਆ। ਜਿਹੜੀ ਕੁਦਰਤ ਦੇ ਨਾਲ ਖਿਲਵਾੜ ਕੀਤੀ ਗਈ ਹੈ, ਦਰਖਤ ਵੱਢੇ ਟੁੱਕੇ ਗਏ ਆ, ਸੁਰੰਗਾਂ ਬਣਾਈਆਂ ਗਈਆਂ, ਵੱਡੇ ਵੱਡੇ ਹਾਈਵੇ ਜਿਹੜੇ ਆ ਕੱਢੇ ਗਏ ਆ, ਉਹਦਾ ਨੁਕਸਾਨ ਹੁਣ ਸ਼ਰੇਆਮ ਦੇਖਣ ਨੂੰ ਮਿਲ ਰਿਹਾ। ਪਾਣੀ ਨੂੰ ਕੋਈ ਰੋਕ ਟੋਕ ਹੈ ਨਹੀਂ, ਪਾਣੀ ਵੱਡੀ ਮਾਤਰਾ ਦੇ ਵਿੱਚ ਨਿਕਲ ਰਿਹਾ ਆ। ਸਰਕਾਰਾਂ ਦੀ ਜਿਹੜੀ ਆ ਨਲਾਇਕੀ ਉਹ ਸ਼ਰੇਆਮ ਦਿਸ ਰਹੀ ਆ ਕਿ ਜਦੋਂ ਮੌਸਮ ਵਿਭਾਗ ਕਹਿ ਰਿਹਾ ਸੀਗਾ ਕਿ ਇਸ ਸਾਲ ਇੰਨਾ ਮੀਂਹ ਪੈਣਾ ਆ, ਤਾਂ ਪਹਿਲਾਂ ਡੈਮ ਖਾਲੀ ਕਿਉਂ ਨਹੀਂ ਕੀਤੇ ਗਏ, ਪਹਿਲਾਂ ਉਹੋ ਜਿਹਾ ਪ੍ਰਬੰਧ ਕਿਉਂ ਨਹੀਂ ਕੀਤਾ ਗਿਆ, ਅਖੀਰ ਤੱਕ ਉਡੀਕ ਕਿਉਂ ਕੀਤੀ ਗਈ ਆ? ਤੇ ਹੁਣ ਜਦੋਂ ਡੈਮਾਂ ਦੇ ਉੱਤੇ ਮੀਂਹ ਪੈ ਰਿਹਾ, ਪਿੱਛੋਂ ਪਾਣੀ ਆ ਰਿਹਾ ਤੇ ਅਚਾਨਕ ਫਲੱਡ ਗੇਟ ਜਿਹੜੇ ਆ ਖੋਲ੍ਹੇ ਜਾ ਰਹੇ ਆ, ਜਿਹਦੇ ਕਰਕੇ ਮੈਦਾਨੀ ਇਲਾਕੇ ਵੀ ਪਾਣੀ ਦੇ ਨਾਲ ਭਰ ਰਹੇ ਆ। ਉਹ ਇਲਾਕੇ ਚਾਹੇ ਉਹ ਦਰਿਆਵਾਂ ਦੇ ਕੰਢੇ ਸੀਗੇ ਤੇ ਚਾਹੇ ਉਹ ਦਰਿਆਵਾਂ ਨਾਲ ਜੁੜੀਆਂ ਛੋਟੀਆਂ ਨਦੀਆਂ ਜਿਹੜੀਆਂ ਆ, ਡਰੇਨਾਂ ਨੇ, ਉਹ ਸੀਗੀਆਂ, ਉਹਨਾਂ ਦੇ ਵਿੱਚ ਕਲੋਨੀਆਂ ਕੱਟ ਦਿੱਤੀਆਂ ਗਈਆਂ, ਮਕਾਨ ਬਣਾ ਦਿੱਤੇ ਗਏ ਆ, ਹੋਟਲ ਬਣਾ ਦਿੱਤੇ ਗਏ ਆ। ਉਹ ਸਾਰਾ ਕੁਝ ਹੁਣ ਪਾਣੀ ਦੇ ਵਿੱਚ ਘਿਰ ਗਿਆ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ ਆ। ਮਾਧੋਪੁਰ ਹੈੱਡਵਰਕਸ ਦੇ ਚਾਰ ਗੇਟ ਜਿਹੜੇ ਆ ਰੁੜ ਗਏ ਪਾਣੀ ਦੇ ਵਿੱਚ, ਇੱਕ ਮੁਲਾਜ਼ਮ ਦੀ ਮੌਤ ਹੋਈ ਆ। ਇਸ ਬਾਰੇ ਇੱਕ ਗੁੰਮਰਾਹਕੁੰਨ ਖਬਰ ਵੀ ਚੱਲ ਰਹੀ ਆ ਕਿ ਇਹ ਜੀ ਮਾਧੋਪੁਰ ਹੈੱਡਵਰਕਸ ਜਿਹੜਾ ਆ ਉਹਦੇ ਹੁਣ ਗੇਟ ਪੱਕੇ ਤੌਰ ਤੇ ਟੁੱਟ ਗਏ ਕਰਕੇ, ਜਿਵੇਂ ਤੁਸੀਂ ਤਸਵੀਰ 'ਚ ਦੇਖਿਆ ਵੀ ਪਾਣੀ ਹੁਣ ਸਾਰਾ Punjab 'ਚ ਆ ਜਾਣਾ। ਸੋ ਇਹ ਜਿਹੜਾ ਮਾਧੋਪੁਰ ਹੈੱਡਵਰਕਸ ਆ, ਇੱਕ ਡੈਮ ਨਹੀਂ ਹੈਗਾ, ਇੱਕ ਬਰਾਜ ਆ। ਸੋ ਉਹਦਾ ਮਤਲਬ ਕੀ ਹੁੰਦਾ, ਪਾਣੀ ਦਾ ਰੁੱਖ ਮੋੜਨ ਦੇ ਵਾਸਤੇ ਇੱਕ ਇਹ ਸਟਰਕਚਰ ਬਣਾਇਆ ਗਿਆ ਵੀ ਪਾਣੀ ਦੀ ਦਿਸ਼ਾ ਮੋੜੀ ਜਾ ਸਕੇ। ਇਹ ਪਾਣੀ ਨੂੰ ਬਹੁਤਾ ਕੰਟਰੋਲ ਨਹੀਂ ਕਰਦਾ, ਡੈਮ ਨਹੀਂ ਹੈਗਾ ਇਹ। ਸੋ ਇਹਦੇ ਨਾਲ ਪਾਣੀ ਪਿੱਛੋਂ ਚਾਹੇ ਗੇਟ ਖੁੱਲ੍ਹੇ ਸੀਗੇ ਚਾਹੇ ਢਹਿ ਗਏ ਆ, ਉਨਾ ਹੀ ਆਉਣਾ ਆ। ਸੋ ਇਹ ਨੁਕਸਾਨ ਜਿਹੜਾ ਆ ਪੂਰੇ Punjab ਦੇ ਵਿੱਚ ਹੁਣ ਦਿਖਾਈ ਹੁੰਦਾ ਦੇ ਰਿਹਾ ਆ। ਪਹਿਲਾਂ ਇਹ ਨੁਕਸਾਨ ਸਿਰਫ ਤੇ ਸਿਰਫ ਦਰਿਆਵਾਂ ਦੇ ਕੰਢੇ ਸੀਗਾ ਤੇ ਦੂਜੇ ਪਾਸੇ ਜਿਹੜੀਆਂ ਸਰਕਾਰਾਂ ਨੇ ਹੱਲੇ ਤਮਾਸ਼ੇ ਦੇਖ ਰਹੀਆਂ ਆ। ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਖੁਦ ਭਗਵੰਤ ਮਾਨ ਮੋਦੀ ਤੋਂ ਵੀ ਵੱਧ ਚਾਰ ਰੱਤੀਆਂ ਨੇ ਜੀ। ਸੋ ਇਹ ਹੱਲੇ ਹੈਲੀਕਾਪਟਰਾਂ ਦੇ ਵਿੱਚ ਘੁੰਮ ਰਹੇ ਆ, ਪਹਿਲਾਂ ਤਾਮਿਲਨਾਡੂ ਦੇ ਵਿੱਚ ਬਿਜ਼ੀ ਰਹੇ ਆ, ਉੱਪਰੋਂ ਜਿਹੜੇ ਆ ਹੈਲੀਕਾਪਟਰਾਂ ਦੇ ਰਾਹੀਂ ਜਿਹੜੇ ਪੈਕਟ ਖਾਣ ਵਾਲੇ ਜਿਹੜੇ ਸਿੱਟੇ ਜਾ ਰਹੇ ਆ, ਲੋਕ ਸ਼ਿਕਾਇਤ ਕਰ ਰਹੇ ਆ ਕਿ ਥੱਲੇ ਡਿੱਗਦਿਆਂ ਸਾਰੇ ਪਾਣੀ ਦੇ ਵਿੱਚ ਉਹ ਖਰਾਬ ਹੋ ਰਹੇ ਆ, ਜਦੋਂ ਕਿ ਹਜੇ ਗਰਾਊਂਡ ਸੰਪਰਕ ਬਹੁਤ ਥਾਈਂ ਹੈਗਾ ਆ ਤੇ ਉਹ ਵਧੀਆ ਪ੍ਰਬੰਧ ਕਰਕੇ ਲੋਕਾਂ ਤੱਕ ਪਹੁੰਚਾਇਆ ਜਾ ਸਕਦਾ ਸੀ ਭੋਜਨ। ਸੋ ਸਰਕਾਰ ਹਰ ਥਾਂ ਨਾਕਾਮ ਸਿੱਧ ਹੋ ਰਹੀ ਆ, ਚਾਹੇ ਉਹ ਪਹਿਲਾਂ ਸੀਗੀ ਜਿੱਥੇ ਸਾਵਧਾਨੀ ਵਰਤਣੀ ਸੀਗੀ, ਚਾਹੇ ਉਹ ਰਾਹਤ ਕਾਰਜਾਂ ਦੇ ਵਿੱਚ ਆ। ਮੋਦੀ ਸਰਕਾਰ, ਭਗਵੰਤ ਮਾਨ ਸਰਕਾਰ ਫੇਲ ਦਿਖਾਈ ਦੇ ਰਹੀਆਂ ਆ। ਉੱਥੇ ਕੁਝ ਸ਼ਰਾਰਤੀ ਅਨਸਰ ਜਿਹੜੇ ਆ ਸਵਾਲ ਕਰ ਰਹੇ ਆ ਜੀ, ਸ਼੍ਰੋਮਣੀ ਕਮੇਟੀ ਕਿੱਥੇ ਆ, ਸਿੱਖ ਸੰਸਥਾਵਾਂ ਹੁਣ ਕਿੱਥੇ ਆ, ਖਾਲਸਾ ਏਡ ਕਿੱਥੇ ਆ? ਕਮਾਲ ਦੇਖੋ ਵੀ ਜਦੋਂ ਹਨਾ ਵਰਤਾਂਤ ਦੀ ਜੰਗ ਚੱਲਦੀ ਹੁੰਦੀ ਆ, ਆਪ ਸ਼ਰਾਰਤ ਕਰਕੇ ਲੋਕਾਂ ਨੂੰ ਦੂਜੇ ਪਾਸੇ ਲਾ ਦਿਓ। ਸਰਕਾਰ ਹੈਗੀ ਆ Punjab ਦੇ ਵਿੱਚ ਭਗਵੰਤ ਮਾਨ ਦੀ, ਭਾਰਤ ਵਿੱਚ ਸਰਕਾਰ ਹੈਗੀ ਆ ਮੋਦੀ ਦੀ, ਤੇ ਜ਼ਿੰਮੇਵਾਰ ਹੋ ਗਈ ਸ਼੍ਰੋਮਣੀ ਕਮੇਟੀ, ਸਿੱਖ ਸੰਸਥਾਵਾਂ ਤੇ ਖਾਲਸਾ ਏਡ। ਹੈਗਾ ਜੀ ਤੁਸੀਂ ਕਿੱਥੋਂ ਹੋ? ਤੁਸੀਂ ਮੁੱਖ ਮੰਤਰੀ ਚੁਣੋ ਭਗਵੰਤ ਮਾਨ ਨੂੰ, ਤੁਸੀਂ ਪ੍ਰਧਾਨ ਮੰਤਰੀ ਚੁਣੋ ਨਰਿੰਦਰ ਮੋਦੀ ਨੂੰ, ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਆ ਉਹ ਸੇਵਾਵਾਂ ਦੇ ਵਿੱਚ ਸ਼੍ਰੋਮਣੀ ਕਮੇਟੀ, ਗੁਰਦੁਆਰੇ, ਸਿੱਖ ਸੰਸਥਾਵਾਂ ਤੇ ਖਾਲਸਾ ਏਡ ਜਿਹੜੇ ਕਿ ਲੋਕਾਂ ਦੇ ਦਾਨ ਨਾਲ ਚੱਲਦੇ ਆ। ਸੋ ਉਹਨਾਂ ਦੇ ਵਾਸਤੇ ਸ਼ਾਬਾਸ਼ ਇਹ ਆ ਕਿ ਇੰਨੇ ਗੁਰਦੁਆਰੇ ਖੁੱਲ੍ਹੇ ਹੋਏ ਆ, ਖਾਲਸਾ ਏਡ ਤੇ ਹੋਰ ਜਥੇਬੰਦੀਆਂ ਆਪਣੇ ਸਿਰ ਖੁਦ ਮਦਦ ਕਰ ਰਹੀਆਂ, ਉਹ ਵਾਧੂ ਮਦਦ ਆ। ਲੋਕ ਜਿਹੜੇ ਅੱਗੇ ਆ ਕੇ ਮਦਦ ਕਰ ਰਹੇ ਆ, ਦਾਨੀ ਮਦਦ ਕਰ ਰਹੇ ਆ, ਪਰ ਸਰਕਾਰਾਂ ਕਿੱਥੇ ਆ? ਇਹ ਤਾਂ ਜ਼ਿੰਮੇਵਾਰੀਆਂ ਸਰਕਾਰ ਦੀਆਂ ਸੀਗੀਆਂ, ਰਾਹਤ ਕਾਰਜ ਵੀ ਤੇ ਬਚਾਉਣਾ ਵੀ ਅਤੇ ਉਦੋਂ ਪਹਿਲਾਂ ਸਾਵਧਾਨੀਆਂ ਵੀ। ਸੋ ਕੁੱਲ ਮਿਲਾ ਕੇ ਸ਼ਰਾਰਤੀ ਅਨਸਰ ਜਾਣ ਕੇ ਇਹੋ ਜਿਹਾ ਨੈਰੇਟਿਵ ਛੇੜਦੇ ਆ ਕਿ ਲੋਕੀ ਜਿਹੜੇ ਸਰਕਾਰਾਂ ਨੂੰ ਸਵਾਲ ਨਾ ਪੁੱਛਣ, ਉਲਟਾ ਸਮਾਜ ਸੇਵੀ ਸੰਸਥਾਵਾਂ ਦੁਆਲੇ ਹੋ ਜਾਣ ਤੇ ਸਰਕਾਰਾਂ ਨੂੰ ਹੋਣ ਵਾਲੇ ਸਵਾਲ ਜਿਹੜੇ ਜਾਣ ਬੁੱਝ ਕੇ ਸੰਸਥਾਵਾਂ ਵੱਲ ਮੋੜੇ ਜਾਂਦੇ ਆ। ਤੇ ਇਹਨਾਂ ਸ਼ਰਾਰਤੀ ਅਨਸਰਾਂ ਦੀਆਂ ਗੱਲਾਂ ਮਗਰ ਮੁੜ ਕੇ ਸਾਡੇ ਕੁਝ ਭੋਲੇ ਭਾਲੇ ਲੋਕ ਵੀ ਉੱਠ ਕੇ ਸਵਾਲ ਕਰਨ ਲੱਗ ਪੈਂਦੇ ਆ। ਸੋ ਤੁਹਾਨੂੰ ਯਾਦ ਕਰਾ ਦਈਏ ਕਿ Punjab ਦਾ ਮੁੱਖ ਮੰਤਰੀ ਭਗਵੰਤ ਮਾਨ ਆ, Bharat ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ। ਰਵੀ ਸਿੰਘ ਦੇ ਕੋਲ ਇਹਨਾਂ ਵਿੱਚੋਂ ਕੋਈ ਵੀ ਅਹੁਦਾ ਖਾਲਸਾ ਏਡ ਵਾਲਿਆਂ ਦੇ ਕੋਲ ਨਹੀਂ ਆ। ਤੇ ਬਾਕੀ ਜਿਹਨਾਂ ਨੂੰ ਸਵਾਲ ਕਰਦੇ ਆ, ਉਹਨਾਂ ਨੂੰ ਕਦੀ ਇਹ ਵੀ ਦੱਸਿਆ ਵੀ ਤੁਸੀਂ ਦਾਨ ਕੀਤਾ ਕਦੀ? ਜਿਹਨਾਂ ਨੂੰ ਸਵਾਲ ਕਰਦੇ ਆ, ਸੋ ਸਵਾਲ ਕਰਨ ਦਾ ਮਾਦਾ ਉੱਥੇ ਰੱਖੋ ਜਿੱਥੇ ਜ਼ਿੰਮੇਵਾਰੀ ਆ ਸਰਕਾਰਾਂ ਦੀ, ਉਹਨਾਂ ਨੂੰ ਸਵਾਲ ਕਰਿਆ ਕਰੋ। ਬਹੁਤੇ ਇਸ ਕਰਕੇ ਸਵਾਲ ਨਹੀਂ ਕਰਦੇ ਕਿਉਂਕਿ ਉਹ ਸਰਕਾਰਾਂ ਦੇ ਨਾਲ ਰਲੇ ਹੋਏ ਆ, ਸਰਕਾਰਾਂ ਦੇ ਮਾਊਥ ਪੀਸ ਆ ਜਾਂ ਫਿਰ ਸਰਕਾਰਾਂ ਦੇ ਮਗਰ ਲੱਗੇ ਹੋਏ ਆ। ਸੋ ਕੁੱਲ ਮਿਲਾ ਕੇ ਜਿਹੜਾ ਆ ਉਹ ਹਰ ਵਾਰ ਜਿਹੜਾ ਇਹ ਕਹਿ ਸਕਦੇ ਆ ਕਿ ਗੁੱਸਾ ਉਹ ਸਿੱਖ ਸੰਸਥਾਵਾਂ ਦੇ ਉੱਤੇ ਝਾੜਿਆ ਜਾਂਦਾ ਆ। ਸੋ ਸ਼੍ਰੋਮਣੀ ਕਮੇਟੀ, ਖਾਲਸਾ ਏਡ, ਗੁਰਦੁਆਰਿਆਂ ਦੇ ਪ੍ਰਬੰਧਕ, ਕਾਰ ਸੇਵਾ ਵਾਲੇ ਬਾਬੇ ਆਪਣੀ ਵਿੱਤ ਤੋਂ ਵੱਧ ਜ਼ੋਰ ਲਾ ਰਹੇ ਆ। ਜੇ ਹਜੇ ਤੱਕ ਧੁੱਸੀ ਬੰਨ ਜਿਹੜੇ ਆ ਖੜ੍ਹੇ ਆ, ਜੇਕਰ ਹਜੇ ਤੱਕ ਰਾਹਤ ਕਾਰਜਾਂ ਦੇ ਵਿੱਚ ਹਿੱਸਾ ਪੈ ਰਿਹਾ ਆ, ਜੇਕਰ ਹਾਲੇ ਤੱਕ ਜਿਹੜੇ ਬੇਘਰੇ ਹੋਏ ਲੋਕਾਂ ਨੂੰ ਲੰਗਰ ਜਾ ਰਿਹਾ ਆ, ਤਾਂ ਉਹਦੇ ਵਿੱਚ ਸਿੱਖ ਸੰਸਥਾਵਾਂ ਦਾ ਬਹੁਤ ਵੱਡਾ ਹੱਥ ਆ। ਬਾਕੀ ਮੈਂ ਵਾਰ-ਵਾਰ ਕਹਿ ਰਿਹਾ ਕਿ ਹੁਣ ਬਹੁਤ ਸਾਰੇ ਠੱਗਾਂ ਨੇ ਪੈਸੇ ਇਕੱਠੇ ਕਰਨ ਤੁਰ ਪੈਣਾ ਆ, ਤੁਹਾਨੂੰ ਬਚਣ ਦੀ ਲੋੜ ਆ। ਪਹਿਲੀ ਗੱਲ ਤਾਂ ਆਪੋ ਆਪਣੇ ਪਿੰਡ, ਆਪੋ ਆਪਣੇ ਇਲਾਕੇ ਦੇ ਵਿੱਚ ਜਿਹੜੀ ਆ ਮਦਦ ਦੀ ਕੋਸ਼ਿਸ਼ ਕਰੋ। ਹੁਣ ਜਿਹੜੇ ਐਨ ਆਰ ਆਈਜ਼ ਨੇ, ਪ੍ਰਵਾਸੀ Punjabi ਆ, ਇਹਨਾਂ ਨੂੰ ਵੀ ਤਿਆਰ ਰਹਿਣ ਦੀ ਲੋੜ ਆ ਕਿਉਂਕਿ ਗਾਹਾਂ ਸਾਡੀ ਲੋੜ ਪੈਣੀ ਆ। Punjab ਦੀ ਬਾਂਹ ਅਸੀਂ ਪਹਿਲਾਂ ਵੀ ਫੜਦੇ ਆਏ ਆ, ਸਾਡਾ ਫਰਜ਼ ਆ, ਸਾਡੇ ਆਪਣੇ ਲੋਕ ਆ, ਅਸੀਂ ਗਾਂਹ ਵੀ ਫੜਨੀ ਆ, ਹੁਣ ਵੀ ਫੜਨੀ ਆ। ਪਰ ਉਹ ਪੈਸੇ ਜਿਹੜੇ ਆ ਸਹੀ ਥਾਂ ਜਾਣ, ਉਹਦੇ ਵਾਸਤੇ ਸਹੀ ਤਰੀਕਾ ਇਹੀ ਆ ਕਿ ਆਪੋ ਆਪਣੇ ਪਿੰਡ, ਆਪੋ ਆਪਣੇ ਇਲਾਕੇ 'ਚ ਮਦਦ ਕੀਤੀ ਜਾਵੇ, ਗੁਰਦੁਆਰਿਆਂ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਖਾਲਸਾ ਏਡ ਵਰਗੀਆਂ ਜ਼ਿੰਮੇਵਾਰ ਸੰਸਥਾਵਾਂ ਨੂੰ ਮਦਦ ਕੀਤੀ ਜਾਵੇ ਤਾਂ ਕਿ ਪੈਸਾ ਬਰਬਾਦ ਨਾ ਹੋਵੇ। ਤੇ ਬਾਕੀ ਜਿਹੜੇ ਸਰਕਾਰੀ ਕੰਮ ਆ ਉਹਨਾਂ ਦੇ ਵਾਸਤੇ ਸਰਕਾਰਾਂ ਨੂੰ ਜ਼ਰੂਰ ਜਵਾਬਦੇਹ ਬਣਾਇਆ ਜਾਵੇ ਤੇ ਨਾਲ ਦੀ ਨਾਲ ਅਰਦਾਸ ਕੀਤੀ ਜਾਵੇ ਕਿ ਗਾਹਾਂ ਮੌਸਮ ਸਹੀ ਹੋਵੇ, ਬਚਾਅ ਹੋ ਜਾਵੇ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।